ਸਾਰੀ ਰਾਤ ਚੋਰੀਆਂ ਕਰਨ ਤੋਂ ਬਾਅਦ ਬੰਦ ਪਈ ਕੋਠੀ ਵਿੱਚ ਆਰਾਮ ਕਰਨ ਆਉਂਦਾ ਸੀ ਚੋਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਦੀ ਹੈ, ਜਿੱਥੇ ਇੱਕ ਬੰਦ ਪਈ ਕੋਠੀ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਚੋਰ ਚੋਰੀ ਕਰਨ ਤੋਂ ਬਾਅਦ ਆਰਾਮ ਫਰਮਾਉਣ ਲਈ ਆ ਰਿਹਾ ਸੀ। ਕੋਠੀ ਨੂੰ ਜਿੰਦੇ ਲੱਗੇ ਹੋਣ ਕਾਰਨ ਇਸ ਵਿਅਕਤੀ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਜਾਇਆ ਜਾਂਦਾ ਸੀ ਅਤੇ ਉੱਥੇ ਆਰਾਮ ਕੀਤਾ ਜਾਂਦਾ ਸੀ। ਅੱਜ ਕੁਝ ਲੋਕਾਂ ਵੱਲੋਂ ਇਸ ਵਿਅਕਤੀ ਨੂੰ ਫੜ ਲਿਆ ਗਿਆ ਅਤੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉਸ ਵੇਲੇ ਮਾਹੌਲ ਕਿਸ ਤਰ੍ਹਾਂ ਦਾ ਬਣਿਆ, ਆਓ ਦੇਖੋ। ਫਿਲੌਰ ਤੋਂ ਰਮਨ ਮਾਹੀ ਦੀ ਰਿਪੋਰਟ।
ਮੇਰਾ ਨਾਮ ਮੰਗਾ ਹੈ ਜੀ।
ਹੈ?
ਮੰਗਾ ਜੀ ਮੇਰਾ ਨਾਮ।
ਮੰਗਾ, ਕਿਹੜੇ ਪਿੰਡ ਤੋਂ?
ਜੌਲਾ ਪਿੰਡ ਤੋਂ ਜੀ ਮੈਂ।
ਤੇਰੇ ਪੇ ਦਾ ਕੀ ਨਾਮ ਆ?
ਚਮਨ ਲਾਲ ਹੈ ਜੀ, ਚਮਨ ਲਾਲ ਹੈ ਜੀ।
ਫੈਮਿਲੀ ਫੈਮਿਲੀ ਮੈਂਬਰ ਕਿੰਨੇ?
ਮੈਂ ਬਾਪੂ ਆ ਮੇਰਾ, ਬੱਚੇ ਆ ਦੋ।
ਤੇ ਬੱਚਿਆਂ ਦੇ ਨਾਲ ਨਹੀਂ ਜਾਂ- ਸੌਂਦਾ ਤੂੰ?
ਮੈਨੂੰ
ਤੈਨੂੰ ਕਿਹਨੇ ਕਿਹਾ ਇੱਥੇ ਆ ਕੇ ਪੈਣ ਨੂੰ?
ਮੈਂ ਭਾਜੀ ਇੱਥੇ ਆਉਂਦਾ ਨਹੀਂ ਹੈਗਾ ਕੋਈ ਵੀ, ਮੈਂ ਤਾਂ ਕਰਕੇ ਹਫ਼ਤਾ ਹੋ ਗਿਆ ਮੈਨੂੰ ਪੈਂਦੇ।
ਹਫਤਾ ਹੋ ਗਿਆ, ਕਿਹਨੂੰ ਪੁੱਛ ਕੇ ਆਉਣ ਲੱਗਾ ਇੱਥੇ?
ਇੱਥੇ ਭਾਜੀ ਕੋਈ ਆਉਂਦਾ ਨਹੀਂ ਸੀਗਾ।
ਹੈ?
ਆਉਂਦਾ ਨਹੀਂ ਸੀਗਾ ਇੱਥੇ ਕੋਈ ਵੀ।
ਨਹੀਂ, ਤੇਰੇ ਲਈ ਬਣਾਇਆ ਇਹ?
ਭਾਜੀ ਮੈਂ ਕੋਈ ਨੁਕਸਾਨ ਨਹੀਂ ਕੀਤਾ, ਮੈਂ ਇੱਕ ਰੁਪਈਏ ਦੀ ਵੀ ਚੀਜ਼ ਨਹੀਂ ਚੱਕੀ ਮੈਂ।
ਹੈ?
ਇੱਕ ਰੁਪਈਏ ਦੀ ਵੀ ਚੀਜ਼ ਨਹੀਂ ਚੱਕੀ ਭਾਜੀ ਮੈਂ।
ਤੈਨੂੰ ਘਰੋਂ ਕੱਢਿਆ ਹੋਇਆ ਜਿਹੜਾ ਇੱਥੇ ਆ ਕੇ ਪੈਣਾ?
ਹਾਂਜੀ।
ਹੈ? ਘਰੋਂ ਬੇਦਖਲ ਕੀਤਾ? ਦੱਸ।
ਹਾਂਜੀ ਹਾਂਜੀ।
ਆਪਣੇ ਫੈਮਿਲੀ ਮੈਂਬਰ ਦਾ ਕਿਹਦਾ ਨੰਬਰ ਦੇ।
ਭਾਈ ਮੇਰਾ ਹੱਥ ਬੋਲਦੇ, ਮੇਰਾ ਕੋਲ ਟੁੱਟ ਗਿਆ ਭਾਜੀ, ਮਰ ਗਿਆ ਮੈਂ ਭਾਜੀ, ਮੈਂ ਰੁਪਈਏ ਦੀ ਚੀਜ਼ ਨਹੀਂ ਚੱਕੀ।
ਨੇ ਕਿਹਨੂੰ ਪੁੱਛ ਕੇ ਆਉਣ ਲੱਗਾ ਇੱਥੇ? ਅੱਜ ਤੂੰ ਆਇਆ, ਕੱਲ ਨੂੰ ਕੋਈ ਹੋਰ ਆ ਜਾਊਗਾ।
ਭਾਜੀ ਇੱਥੇ ਕੋਈ ਆਉਂਦਾ ਨਹੀਂ ਸੀਗਾ, ਮੈਂ ਤੋਂ ਗਲਤੀ ਹੋ ਗਈ ਭਾਜੀ।
ਮੈਂ ਤੇਰੇ ਵਾਸਤੇ ਬਣਾਈ ਹੈ ਕੋਠੀ ਇਹ? ਹੈ?
ਮੈਂ ਭਾਜੀ ਗਾਂਹ ਤੋਂ ਨਹੀਂ ਗਲਤੀ ਕਰਦਾ, ਬਾਹਰ ਰੋਡ ਤੇ ਸੌ ਜਾਊਂਗਾ। ਭਾਜੀ ਮੇਰਾ ਹੱਥ ਖੋਲ ਭਾਜੀ।
ਤੁਸੀਂ ਅੱਜ ਚੋਰ ਫੜਿਆ?
ਹਾਂਜੀ ਹਾਂਜੀ ਭਾਈ, ਸਵੇਰੇ ਅੱਜ ਫੜਿਆ ਜੀ।
ਅੱਛਾ, ਕੀ ਕਹਿੰਦਾ ਇਹ? ਕਿੰਨੇ ਦਿਨ ਹੋ ਗਏ ਇਹਨੂੰ ਇੱਥੇ ਆਉਂਦੇ ਨੂੰ?
ਭਾਈ ਇਹਨੂੰ ਕਹਿੰਦਾ ਜੀ ਮੈਨੂੰ ਦੋ ਚਾਰ ਦਿਨ ਹੋ ਗਏ ਆਏ ਨੂੰ ਇੱਥੇ, ਤੇ ਇੱਥੇ ਨਾ ਜੀ ਅਹ, ਤਾਕੀ ਤੋੜ ਕੇ ਨਾ ਅੰਦਰ ਵੜ ਗਏ ਇਹ। ਅਲਮਾਰੀ ਵੀ ਤੋੜੀ ਆ? ਤੇ ਅਲਮਾਰੀ ਵੀ ਅੰਦਰ ਪਈ ਸੀ ਇੱਕ, ਅਲਮਾਰੀ ਵਿੱਚੋਂ ਵੀ ਤੋੜ ਤੋੜ ਕੇ ਪਤਾ ਨਹੀਂ ਕੁਛ ਕੀ ਲੈ ਗਏ, ਹਾਲੇ ਚੈੱਕ ਨਹੀਂ ਕੀਤਾ ਅਸੀਂ।
ਅੱਛਾ।
ਤੇ ਸਮਾਨ ਸਾਰਾ ਅੰਦਰੋਂ ਲੈ ਗਏ। ਤੇ ਮੈਂ ਹੁਣ ਸਵੇਰੇ ਜਦੋਂ ਭਾਈ ਹੁਣੀ ਆਏ ਤੇ ਦੇਖਿਆ ਜੀ ਅੰਦਰ ਕੋਈ ਚੋਰ ਵੜਿਆ ਹੋਇਆ। ਕਹਿੰਦੇ ਜੀ ਕਿਸੇ ਨੇ ਦੱਸਿਆ ਕਿ ਚੋਰ ਵੜਿਆ ਤੁਹਾਡੇ, ਟੁੱਟਿਆ ਹੋਇਆ ਤਾਕੀਆਂ। ਤੇ ਫੇਰ ਮੈਂ ਭਾਈ ਮੈਂ ਆਇਆ ਤੇ ਮੈਂ ਖੋਲ੍ਹਿਆ ਆ ਕੇ ਜਿੰਦਾ, ਤੇ ਜੀ ਇਹਨੂੰ ਮੈਂ ਅੰਦਰੋਂ ਫੜਿਆ ਇਹਨੂੰ ਜੀ ਭਾਈ ਨੂੰ।
ਕੀ ਕਹਿੰਦਾ ਹੈ ਕਿ ਕਿੰਨਾ ਚਿਰ ਕਿੰਨਾ ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਕਹਿੰਦਾ ਮੈਨੂੰ ਕਹਿੰਦਾ ਹਫਤਾ ਹੋ ਗਿਆ, ਕਹਿੰਦਾ ਆਉਂਦਿਆਂ ਨੂੰ। ਕਹਿੰਦਾ ਮੈਨੂੰ ਹਫਤਾ ਹੋ ਗਿਆ ਆਉਂਦਿਆਂ ਨੂੰ। ਕਹਿੰਦਾ ਜੀ ਤੇ ਦੋ ਬੰਦੇ ਸੀਗੇ ਹੋਰ ਮੇਰੇ ਨਾਲ, ਕਹਿੰਦਾ ਜੀ ਉਸ ਭਾਂਡੇ ਭੁੰਡੇ ਬਾਕੀ ਹੋਰ ਸਮਾਨ ਕਹਿੰਦੇ ਉਹ ਭਾਜੀ ਆਉਂਦੇ ਸੀ ਚੱਕ ਕੇ ਲੈ ਜਾਂਦੇ ਸੀ, ਤੇ ਮੈਂ ਤਾਂ ਕਹਿੰਦਾ ਜੀ ਭਾਈ ਇੱਥੇ ਪੈਣ ਦਾ।
ਇਹਦੇ ਬਾਰੇ ਪੁਲਿਸ ਨੂੰ ਇਤਲਾਹ ਕੀਤੀ?
ਭਾਈ ਅਸੀਂ ਹੁਣ ਪੁਲਿਸ ਨੂੰ ਇਤਲਾਹ ਦਿੰਦੇ ਆ ਜੀ।
ਅੱਛਾ ਜੀ।
ਹਾਂਜੀ।
ਮੇਰਾ ਸੁਮਿਤਰਾ ਦੇਵੀ।
ਹਾਂਜੀ ਸੁਮਿਤਰਾ ਦੇਵੀ ਜੀ, ਆ ਕਿਹੜੇ ਪਿੰਡ ਤੋਂ ਆਪਾਂ?
ਅਸੀਂ ਫਿਲੌਰ ਤੋਂ।
ਫਿਲੌਰ ਦੇ ਵਿੱਚ ਪਿੰਡ ਕਿਹੜਾ?
ਰੇਲਵੇ ਕਲੋਨੀ, ਹਾਂ, ਇਹ ਬ੍ਰਹਮਪੁਰੀ।
ਹਾਂਜੀ ਹਾਂਜੀ ਇੱਥੇ ਅੱਜ ਪੁਲਿਸ ਆਈ ਹੈ, ਕੀ ਮਾਮਲਾ ਕੀ ਹੈ?
ਇਹ ਚੋਰੀ ਦਾ ਮਾਮਲਾ ਆ। ਚੋਰ ਫੜਿਆ ਆ, ਚੋ ਅੰਦਰ ਗਰਿੱਲਾਂ ਪੱਟ ਕੇ ਅੰਦਰ ਵੜਿਆ ਵਾ, ਸਾਰਾ ਅੰਦਰੋਂ ਸਮਾਨ ਚੁੱਕ ਕੇ ਲੈ ਗਿਆ ਆ, ਭਾਂਡੇ ਭੁੰਡੇ ਲੈ ਗਿਆ, ਅਲਮਾਰੀ ਦੀ ਫੁੱਲ ਫਾਲੀ ਕੀਤੀ ਆ ਸਾਰੀ।
ਅੱਛਾ ਜੀ। ਅੱਛਾ, ਤੇ ਹੁਣ ਅੰਦਰ ਕਰਵਾ ਦਿੱਤਾ ਗਿਆ?
ਹਾਂਜੀ, ਪੁਲਿਸ ਲੈ ਗਈ ਹੈ ਜੀ ਉਹਨਾਂ ਨੂੰ।
ਅੱਛਾ, ਕੀ ਕਾਰਵਾਈ ਕਰਵਾਉਣਾ ਚਾਹੁੰਦੇ ਆ?
ਅਸੀਂ ਕਾਰਵਾਈ ਇਹ ਕਰਵਾਉਣਾ ਚਾਹੁੰਦੇ ਆ ਕਿ ਜਿਹੜਾ ਇਹ ਨਸ਼ਾ ਪੱਤਾ ਕਰਦੇ ਹੈਗੇ ਆ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਸਖਤ ਸਖਤ, ਇਹ ਬੰਦ ਕੀਤਾ ਜਾਵੇ। ਗਰੀਬ ਬੰਦੇ ਆ ਅਸੀਂ ਵੀ, ਦਿਹਾੜੀ ਦੱਪਾ ਕਰਨ ਵਾਲੇ ਆ ਜੀ, ਕਿਸੇ ਤਰ੍ਹਾਂ ਨਾਲ ਮਿਹਨਤ ਕਰਦੇ ਆ, ਮਿਹਨਤ ਕਰਕੇ ਅਸੀਂ ਥੋੜਾ ਥੋੜਾ ਆਪਣਾ ਬਣਾ ਰਹੇ ਆ, ਕੋਈ ਚੀਜ਼ ਬਣਾ ਰਹੇ ਆ, ਤੇ ਇਹ ਸਾਨੂੰ ਚੋਰ ਜੀ, ਇਹ ਸਾਨੂੰ ਨਸ਼ੇ ਪੱਤੇ ਕਰਨ ਵਾਲੇ ਸਾਨੂੰ ਜੀਣ ਨਹੀਂ ਦਿੰਦੇ।